ਕਿ ਜਿਨ੍ਹਾਂ ਗਰੀਬਾਂ ਦੇ ਸਿਰ ਤੇ ਹਾਲੇ ਤੱਕ ਛੱਤ ਨਹੀਂ, ਛੱਤ ਹੋਵੇਗੀ, ਆਪਣੀ ਛੱਤ ਹੋਵੇਗੀ, ਸੰਭਾਵਨਾ ਵੀ ਨਹੀਂ, ਜਿਨ੍ਹਾਂ ਨੂੰ ਹਾਲੇ ਤੱਕ ਆਪਣੀ ਛੱਤ ਹੋਣ ਦੇ ਨਹੀਂ ਲੱਗਦੇ ਆਸਾਰ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਦੱਸਾਂਗੇ ਪ੍ਰਧਾਨ ਮੰਤਰੀ ਆਵਾਸ ਯੋਜਨਾ 2.0, ਜੋ ਗਰੀਬਾਂ ਦੇ ਸੁਪਨੇ ਕਰਦੀ ਹੈ ਸਾਕਾਰ। ਦੋਸਤੋ, ਜੋ ਗਰੀਬਾਂ ਦੇ ਸੁਪਨੇ ਕਰਦੀ ਹੈ ਸਾਕਾਰ। ਦੋਸਤੋ, ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਹਰ ਇੱਕ ਵਿਅਕਤੀ ਦਾ ਸੁਪਨਾ ਕਿ ਘਰ ਹੋਵੇ ਆਪਣਾ, ਉਸ ਦੇ ਤਹਿਤ ਪ੍ਰਧਾਨ ਮੰਤਰੀ ਆਵਾਸ ਯੋਜਨਾ 2.0 ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਪਿਛਲੇ ਕਾਫੀ ਸਮੇਂ ਤੋਂ ਸ਼ੁਰੂਆਤ ਹੋ ਚੁੱਕੀ ਹੈ ਔਰ ਉਸ ਦੇ ਬੈਨੀਫੀਸ਼ਰੀ ਜਿਹੜੇ ਆ ਉਹ ਫਾਰਮ ਭਰ ਰਹੇ ਆ। ਵੱਡੀ ਗੱਲ ਇਹ ਹੈ ਕਿ ਅੱਜ ਛੁੱਟੀ ਵਾਲਾ ਦਿਨ ਸੀ ਤੇ ਛੁੱਟੀ ਦੇ ਸਮੇਂ 'ਚ ਆ ਤਕਰੀਬਨ 7:39 ਹੋ ਗਏ, 7:40 ਸਮਝ ਲਓ ਹੋ ਗਏ ਆ, ਤੇ ਹਾਲੇ ਵੀ ਨਗਰ ਕੌਂਸਲ ਦਾ ਜਿਹੜਾ ਦਫ਼ਤਰ ਹੈ ਉਹ ਭਰਿਆ ਹੋਇਆ। ਪਹਿਲਾਂ ਤਾਂ ਬੈਨੀਫੀਸ਼ਰੀ ਜਿਹੜੇ ਫਾਰਮ ਭਰਨ ਆਏ ਸੀ, ਲਾਭਪਾਤਰੀ, ਇੱਥੇ ਆ ਗੇਟ ਤੱਕ ਮੌਜੂਦ ਸੀਗੇ। ਮੈਂ ਤੁਹਾਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਬਾਰੇ ਸਮਝਾ ਦਿੰਦਾ, ਜਿੰਨੀ ਕੁ ਜਾਣਕਾਰੀ ਮੈਂ ਇਕੱਤਰਿਤ ਕਰ ਪਾਇਆ, ਕਿ ਜਿਹੜੇ ਲੋਕ ਮੱਧਮ ਵਰਗ ਦੇ ਨੇ ਜਾਂ ਗਰੀਬ ਨੇ, ਬਿਲੋ ਪਾਵਰਟੀ ਲਾਈਨ ਤੋਂ ਆ, ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਹੈ ਔਰ ਜਿਨ੍ਹਾਂ ਕੋਲ ਆਪਣੀ ਕੋਈ ਜਗ੍ਹਾ ਹੈ, ਜਿਨ੍ਹਾਂ ਕੋਲ ਆਪਣੀ ਜ਼ਮੀਨ ਉਪਲਬਧ ਹੈ, ਉਹਨਾਂ ਦੀ ਵਿੱਤੀ ਸਹਾਇਤਾ ਜਿਹੜੀ ਹੈ ਸਰਕਾਰ ਕਰੇਗੀ 2.5 ਲੱਖ ਦੀ, ਤੇ ਉਹ ਆਪਣੇ ਸਿਰ ਤੇ ਆਪਣੀ ਛੱਤ ਬਣਾ ਸਕਦੇ ਤੇ ਪੈਸਾ ਵਾਪਸ ਵੀ ਨਹੀਂ ਕਰਨਾ। ਇਹ ਪੈਸਾ ਕਿਹਨਾਂ ਕਿਹਨਾਂ ਨੂੰ ਮਿਲ ਸਕਦਾ ਹੈ, ਜਿਹੜੀ ਇਹ ਨਵੀਂ ਯੋਜਨਾ ਪਹਿਲੀ ਨਾਲੋਂ ਕਿਵੇਂ ਬਿਹਤਰ ਹੈ ਔਰ ਲੋਕ ਕਿਵੇਂ ਬੈਨੀਫਿਟ ਲੈ ਸਕਦੇ ਨੇ, ਉਹਦੇ ਬਾਰੇ ਜਾਣਕਾਰੀ ਕਰਾਂਗੇ। ਹਾਲਾਂਕਿ ਮੇਰੀਆਂ ਕੁਝ ਭੈਣਾਂ, ਉਹਨਾਂ 'ਚ ਜਿਹੜਾ ਖੁਸ਼ੀ ਦਾ ਅਹਿਸਾਸ ਪਹਿਲਾਂ ਹੀ ਹੋ ਰਿਹਾ। ਨਾਲ ਦੀ ਨਾਲ ਸ਼ਰਵਿਲ ਨੂੰ ਮੈਂ ਮਿਲਾ ਦਿੰਦਾ, ਸਾਡਾ ਭਰਾ ਹੈ ਸ਼ਰਵਿਲ ਖੋਸਲਾ, ਔਰ ਛੁੱਟੀ ਦੇ ਸਮੇਂ ਤੇ ਵੀ ਮਿਹਨਤ ਕਰ ਰਹੇ ਆ। ਤਾਂ ਜਿਹੜੇ ਭਰਾ ਇਸ ਤਰੀਕੇ ਮਿਹਨਤ ਕਰਦੇ ਆ, ਲੋਕ ਸੇਵਾ ਕਰਦੇ ਆ, ਉਹਨਾਂ ਦੀ ਸ਼ਲਾਘਾ ਜ਼ਰੂਰ ਬਣਦੀ ਹੈ। ਸ਼ਰਵਿਲ ਭਾਜੀ, ਬਹੁਤ ਬਹੁਤ ਸਵਾਗਤ ਔਰ ਤੁਹਾਡਾ ਧੰਨਵਾਦ, ਤੁਸੀਂ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾ ਰਹੇ ਹੋ। ਅੱਛਾ, ਪ੍ਰਧਾਨ ਮੰਤਰੀ ਆਵਾਸ ਯੋਜਨਾ 2.0, ਇਹਦੇ ਬਾਰੇ ਥੋੜਾ ਸਮਝਾ ਦਿਓ।
ਇਹ ਜਿਵੇਂ ਕਿ ਸਕੀਮ ਪ੍ਰਧਾਨ ਮੰਤਰੀ ਆਵਾਸ ਯੋਜਨਾ 2.2, ਜਿਵੇਂ ਕਿ ਕਿਸੇ ਦੇ ਬਾਲੇ ਆ ਮਕਾਨ ਤੇ ਪਏ ਹੋਏ, ਤੇ ਉਹਨੂੰ ਜਿਵੇਂ ਕਿ ਮੋਦੀ ਸਰਕਾਰ ਵੱਲੋਂ 2.5 ਲੱਖ ਰੁਪਇਆ ਦਿੱਤਾ ਜਾਂਦਾ ਜੀ, ਤੇ ਜਾਂ ਪਲਾਟ ਹੋਵੇ ਉਹਦੇ ਤੇ ਦਿੱਤਾ ਜਾਂਦਾ।
ਹੂੰ ਜੀ ਜੀ, ਪਰ ਆਪਣੀ ਜ਼ਮੀਨ ਹੋਣੀ ਜ਼ਰੂਰੀ ਹੈ।
ਠੀਕ ਹੈ ਜੀ। ਆਪਣੀ ਜ਼ਮੀਨ ਹੋਣੀ ਜ਼ਰੂਰੀ ਹੈ ਜੀ, ਆਪਣੀ ਜ਼ਮੀਨ ਹੋਣੀ ਜ਼ਰੂਰੀ ਹੈ ਜੀ।
ਠੀਕ ਹੈ ਜੀ। ਅੱਛਾ, ਜਿਹੜੀ ਇਹ ਨਵੀਂ ਯੋਜਨਾ ਆ, ਪਹਿਲੇ ਨਾਲੋਂ ਕਿੱਦਾਂ ਬਿਹਤਰ ਹੈ?
ਪਹਿਲੇ ਨਾਲੋਂ ਬਿਹਤਰ ਇਸ ਤਰ੍ਹਾਂ ਜੀ ਕਿ ਪਹਿਲਾਂ ਇਹ PMAY ਵਿੱਚ 1,70,000 ਰੁਪਏ ਦਿੱਤਾ ਜਾਂਦਾ ਸੀਗਾ ਮੋਦੀ ਸਰਕਾਰ ਵੱਲੋਂ।
ਠੀਕ ਹੈ ਜੀ।
ਇਸ ਵਾਰ ਸਰਕਾਰ ਨੇ 2.5 ਲੱਖ ਰੁਪਇਆ ਕਰਤਾ PMAY scheme 'ਚ ਵਾਧਾ ਕਰਤਾ ਜੀ ਇਸ ਸਕੀਮ ਦੇ ਵਿੱਚ 80,000 ਰੁਪਏ ਵਧਿਆ ਜੀ।
ਅੱਛਾ ਜੀ, ਮਤਲਬ 80,000 ਰੁਪਏ ਦਾ ਵਾਧਾ ਕਰਤਾ। ਜੇ ਮਹਿੰਗਾਈ ਵਧੀ ਹੈ ਤਾਂ 80,000 ਵੀ ਵਧ ਗਿਆ। ਅੱਛਾ, ਪਿਛਲੀ ਵਾਰ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਸੀ, ਇੱਕ ਨੰਬਰ ਤੇ ਜਿਹੜੀ ਪਿਛਲੀ ਵਾਰ ਸੀਗੀ, ਪਹਿਲੀ ਸੀ, ਉਹਦੇ ਵਿੱਚ ਨਵੇਂ ਸ਼ਹਿਰ ਤੋਂ ਕਿੰਨੇ ਬੈਨੀਫੀਸ਼ੀਅਰੀ ਸੀਗੇ?
ਜੀ ਸਰ। ਉਸ ਦੇ ਵਿੱਚ ਬੈਨੀਫਿਕਚਰੀ ਸੀਗੇ ਜੀ, 90 ਬੈਨੀਫਿਕਚਰੀ ਸੀਗੇ ਉਹਦੇ ਪਹਿਲੇ, ਹਾਂਜੀ।
ਪਹਿਲੇ? ਮਤਲਬ 1,70,000 ਸਾਰੇ ਬੈਨੀਫੀਸ਼ੀਅਰੀ ਨੂੰ ਮਿਲਿਆ ਆ?
ਤੇ ਬੈਨੀਫਿਕਚਰ ਮਿਲ ਰਿਹਾ ਜੀ, ਹਲੇ ਵੀ ਮਿਲ ਰਿਹਾ, ਯਾਨੀ ਕਿ ਮਿਲ ਰਿਹਾ ਹਲੇ ਵੀ।
ਅੱਛਾ, ਮਿਲ ਰਿਹਾ।
ਜਿਵੇਂ ਕਿ ਸਾਨੂੰ ਉਹ ਆਪਣੇ ਫੋਟੋਆਂ ਵਗੈਰਾ, ਮਕਾਨ ਦੀਆਂ ਫੋਟੋਆਂ ਦੇਈ ਜਾ ਰਹੇ ਨੇ, ਅਸੀਂ ਉਹਨਾਂ ਨੂੰ ਉਸ ਅਕੋਰਡਿੰਗ ਸਟੈਪ ਬਾਈ ਸਟੈਪ ਪੈਸੇ ਟ੍ਰਾਂਸਫਰ ਕਰੀ ਜਾ ਰਹੇ।
ਮਤਲਬ ਆਪਾਂ ਇਹ ਸਮਝੀਏ ਕਿ ਸ਼ਰਵਿਲ ਜੀ ਨੇ 2.5 ਲੱਖ ਰੁਪਏ ਦੀ ਤਾਂ ਗੱਡੀਆਂ ਬਣਾ ਕੇ ਰੱਖੀਆਂ, ਜਿਹੜਾ ਆਂਦਾ ਉਹਨੂੰ ਗੱਡੀ ਚੱਕ ਕੇ ਦੇ ਦਿੰਦੇ ਆ। ਮਤਲਬ ਇੱਕ ਪ੍ਰੋਸੈਸ ਆ।
ਪ੍ਰੋਸੈਸ ਹੈ ਜੀ। ਹਾਂਜੀ।
ਮਤਲਬ 1,70,000 ਹਾਲੇ ਤੱਕ ਵੀ ਮਿਲ ਰਿਹਾ?
ਹਾਂਜੀ ਸਰ।
ਉਹ ਕਿਸ਼ਤਾਂ 'ਚ ਜਾ ਰਿਹਾ, ਪਾਰਟਸ 'ਚ ਜਾ ਰਿਹਾ?
ਕਿਸ਼ਤਾਂ 'ਚ ਆ ਰਿਹਾ, ਪਾਰਟ 'ਚ ਆ ਰਿਹਾ। ਜਿਵੇਂ ਕਿ ਇਹਦੇ ਪੰਜ ਸਟੈਪ ਨੇ। ਪਹਿਲਾਂ ਨੀਆਂ ਦੀ ਉਸਾਰੀ, ਨੀਆਂ ਦੀ ਉਸਾਰੀ ਦੇ ਵਿੱਚ 12,500 ਰੁਪਇਆ। ਫਿਰ ਉਸ ਤੋਂ ਬਾਅਦ ਕੰਧਾਂ ਦੀ ਉਸਾਰੀ, ਕੰਧਾਂ ਦੀ ਉਸਾਰੀ ਦੇ ਵਿੱਚ 50,000, ਫਿਰ ਲੈਂਟਰ ਦੀ ਉਸਾਰੀ ਤੱਕ 50,000। ਇਸ ਤਰ੍ਹਾਂ ਕਿਸ਼ਤਾਂ ਦੇ ਵਿੱਚ ਪੈਸੇ ਮਿਲਦੇ ਨੇ।
ਇਹਨਾਂ ਨੇ ਵਾਪਸ ਕਰਨਾ ਕਿ ਨਹੀਂ ਕਰਨਾ?
ਨਹੀਂ ਕਰਨਾ ਜੀ ਇਹਨਾਂ ਨੇ।
ਵਾਪਸ ਨਹੀਂ ਕਰਨਾ।
ਜੀ।
ਤੇ ਹੁਣ ਤੱਕ, ਹਾਲੇ ਤੱਕ ਤੁਹਾਡੇ ਕੋਲ ਕਿੰਨੀਆਂ ਫਾਈਲਾਂ ਆ ਗਈਆਂ?
ਹਾਲੇ ਤੱਕ ਸਾਡੇ ਕੋਲ ਲਗਭਗ 50 ਕੁ ਦੇ ਕਰੀਬ ਫਾਈਲਾਂ ਆ ਗਈਆਂ ਹੋਈਆਂ।
ਇਹ ਬਾਕੀ ਕੁਝ ਭੈਣ ਭਰਾ ਹਾਲੇ ਬਾਕੀ ਵੀ ਨੇ।
ਹਾਂਜੀ, ਹਲੇ।
ਤੇ ਸਾਈਟ ਕਿੰਨੇ ਵਜੇ ਤੱਕ ਓਪਨ ਹੈ ਜੀ?
ਸਾਈਟ ਸਰ, ਅਸੀਂ ਤਾਂ ਹੁਣ ਇੱਧਰੋਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ, ਬਾਕੀ ਸਾਈਟ ਅੱਜ ਵੀ ਕਿਉਂਕਿ 11 ਅਸੀਂ 9 ਵਜੇ ਆ ਗਏ ਸੀਗੇ ਤੇ ਜਿਸ ਦੇ ਵਿੱਚ 4 ਵਜੇ ਤੱਕ ਸਾਈਟ ਬੰਦ ਰਹੀ, ਜਿਸ ਦੇ ਕਰਕੇ ਇੰਨਾ ਤਕਰੀਬਨ ਭੀੜ ਪੈ ਗਈ।
ਓ ਹੋ ਹੋ ਹੋ। ਅੱਛਾ, ਮੈਂ ਉੱਥੇ ਪੜ੍ਹ ਪਾ ਰਿਹਾ 27/3 ਲਿਖਿਆ ਹੋਇਆ, ਅੱਜ ਤਾਂ 29 ਤਰੀਕ ਹੈ, ਤੇ ਲਾਸਟ ਡੇਟ ਕਿੰਨੀ ਹੈ ਜੀ?
ਹਾਂਜੀ, ਅੱਜ ਲਾਸਟ ਤਰੀਕ ਇਹਦੀ 31 ਹੈ ਜੀ।
31 ਹੈ, ਮਤਲਬ ਸੰਡੇ ਫਿਰ ਸਾਈਟ ਖੁੱਲੇਗੀ, ਤੁਸੀਂ ਆਉਂਗੇ?
ਹਾਂਜੀ, 31। ਖੁੱਲ੍ਹੇਗੀ ਜੀ, ਖੁੱਲ੍ਹੇਗੀ, ਹਾਂਜੀ।
ਕਿਆ ਬਾਤ ਹੈ, ਇੱਕ ਵਾਰੀ ਤਾੜੀਆਂ ਹੋ ਜਾਵੇ ਯਾਰ। ਹੈ ਦੇਖੋ, ਇਹ ਘਰ ਵੀ ਜਾ ਸਕਦਾ ਸੀ ਮੁੰਡਾ, ਤੁਹਾਡੀ ਖਾਤਰ ਇੱਥੇ ਬੈਠਾ, ਕਹਿੰਦਾ ਕੱਲ ਨੂੰ ਵੀ ਇੱਥੇ ਆ ਤੇ 31 ਨੂੰ ਵੀ ਇੱਥੇ ਆ ਨਾ।
ਜੀ ਸਰ, ਜੀ ਸਰ।
ਤੇ ਜਦ ਤੱਕ ਸਾਈਟ ਚੱਲੂਗੀ ਤੁਸੀਂ ਚੱਲੋ, ਤੁਹਾਡਾ ਕੰਮ ਚੱਲੂਗਾ।
ਹਾਂਜੀ, 9 ਵਜੇ ਤੋਂ ਲੈ ਕੇ ਸਰ 11 ਵਜੇ ਤੱਕ ਸਾਈਟ ਚੱਲਦੀ ਹੈ, ਫਿਰ ਉਸ ਤੋਂ ਬਾਅਦ 11 ਵਜੇ ਤੋਂ ਲੈ ਕੇ 4 ਵਜੇ ਤੱਕ ਸਾਈਟ ਬੰਦ ਰਹਿੰਦੀ ਹੈ।
ਤੇ ਮੁੜ ਕੇ ਫਿਰ 4 ਤੋਂ 8 ਵਜੇ, 8:15 ਤੱਕ।
ਹਾਂਜੀ ਸਰ।
ਤੁਸੀਂ ਜਿੱਦੇ ਤੱਕ ਸਾਈਟ ਚੱਲਦੀ ਇੱਥੇ ਬੈਠੇ ਹੋ।
ਸਾਈਟ, ਹਾਂਜੀ, ਬੈਠੇ ਆ ਸਰ।
ਠੀਕ ਹੈ, ਇਹਨਾਂ ਨੇ ਦਸਤਾਵੇਜ਼ ਕਿਹੜੇ ਕਿਹੜੇ ਲੈ ਕੇ ਨੇ? ਹੋ ਸਕਦਾ ਕੱਲ ਨੂੰ ਹੋਰ ਭੈਣ ਭਰਾ ਆਉਣ।
ਉਹਦੇ ਵਿੱਚ ਦਸਤਾਵੇਜ਼ ਜਿਵੇਂ ਕਿ ਉਹਨਾਂ ਕੋਲ ਆਪਣੀ ਰਜਿਸਟਰੀ ਹੋਣੀ ਚਾਹੀਦੀ, ਮਾਲਕੀ ਸਬੂਤ ਹੋਣਾ ਚਾਹੀਦਾ ਜੀ। ਮਾਲਕੀ ਸਬੂਤ ਦੇ ਵਿੱਚ ਨਾਲ ਬੈਂਕ ਦੀ ਕਾਪੀ, ਫੈਮਿਲੀ ਮੈਂਬਰਸ ਦੇ ਆਧਾਰ ਕਾਰਡ ਔਰ ਆਪਣੇ ਫਾਰਮ ਹੁੰਦਾ ਹੈ, ਫਾਰਮ ਇਸ ਦੇ ਵਿੱਚ MC ਤਸਦੀਕ ਕਰਦੇ ਨੇ ਜੀ।
ਠੀਕ ਹੈ, ਐਮਸੀ ਤੋਂ ਤਸਦੀਕ ਕਰਾਉਣਾ ਜ਼ਰੂਰੀ ਹੈ।
ਹਾਂਜੀ, ਕੌਂਸਲਰ ਵੱਲੋਂ ਤਾਂ ਜ਼ਰੂਰੀ ਹੈ ਜੀ।
ਠੀਕ ਹੈ ਜੀ। ਆਪਣੇ ਆਧਾਰ ਦੀ ਕਾਪੀ, ਆਪਣੀ ਜ਼ਮੀਨ ਦੀ ਮਲਕੀਅਤ ਦੀ ਉਹ ਵੀ ਕਾਪੀ ਲੈ ਕੇ ਆਣੀ ਆ, ਤੇ ਜਿਹੜਾ ਐਮਸੀ।
ਹਾਂਜੀ, ਜ਼ਮੀਨ ਦੀ, ਹਾਂਜੀ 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 ਹਾਂਜੀ। ਬੈਂਕ ਖਾਤਾ ਜੀ, ਬੈਂਕ ਖਾਤਾ ਜੀ।
ਠੀਕ ਹੈ ਜੀ। ਅੱਛਾ, ਇਹ ਫਿਰ ਸਿਰਫ ਸ਼ਹਿਰੀਆਂ ਲਈ ਜਿਹੜੀ
ਇਹ ਸ਼ਹਿਰੀਆਂ ਲਈ ਜੀ, ਆਪਣੇ ਕੋਲ ਕਮੇਟੀ ਵਿੱਚ ਸਿਰਫ ਸ਼ਹਿਰੀਆਂ ਲਈ ਹੈ ਜੀ, ਜਿਹੜੇ ਪਿੰਡ ਪੱਧਰ ਤੇ ਨਹੀਂ ਹੈਗਾ ਜੀ, ਸ਼ਹਿਰੀਆਂ ਲਈ।
ਠੀਕ ਹੈ, ਠੀਕ ਹੈ ਜੀ, ਸਿਰਫ ਸ਼ਹਿਰੀਆਂ ਲਈ ਇਹ ਜਿਹੜੀ ਫੈਸਿਲਿਟੀ ਉਪਲਬਧ ਹੈ।
ਹਾਂਜੀ
ਚਲੋ, ਬਹੁਤ ਸ਼ੁਕਰ, ਤੁਸੀਂ ਆਪਣਾ ਕੰਮ ਕਰਦੇ ਹੋ। ਨਾਲ ਉਹ ਵੀਰ ਦਾ ਵੀ ਵੀਰਵਾਰ ਵੀ ਜਾਣਕਾਰੀ ਦੇ ਦਿਓ।
ਹਾਂਜੀ, ਇਹ ਆਪਣੇ ਦੀਪਕ ਹੈ ਜੀ, ਦੀਪਕ ਖੋਸਲਾ ਜੀ, ਜਿਹੜੀ ਕਿ ਮੇਰੇ ਨਾਲ ਮੇਰਾ ਸਹਿਯੋਗ ਦੇ ਰਹੇ ਨੇ।
ਠੀਕ ਹੈ ਜੀ, ਠੀਕ, ਛੋਟਾ ਹੀ ਭਰਾ ਲੱਗਦਾ ਮੈਨੂੰ ਤੁਹਾਡਾ।
ਹਾਂਜੀ ਹਾਂਜੀ, ਛੋਟਾ ਹੀ ਹੈ ਜੀ, ਮੇਰਾ ਬ੍ਰਦਰ ਛੋਟਾ ਹੀ ਹੈ ਜੀ।
ਠੀਕ ਹੈ ਜੀ। ਤਾਂ ਦੀਪਕ ਖੋਸਲਾ ਜੀ ਔਰ ਸ਼ਰਵਿਲ ਖੋਸਲਾ ਜੀ, ਭਰਾ ਜਿਹੜੇ ਸਾਡੇ ਮਿਹਨਤ ਕਰ ਰਹੇ ਆ, ਤਾਂ ਇਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਸਰਕਾਰਾਂ ਦਾ ਤਾਂ ਉਪਰਾਲਾ ਹੈ। ਹਾਲਾਂਕਿ ਸਰਕਾਰਾਂ ਸਾਡੇ ਤੋਂ ਟੈਕਸ ਲੈਂਦੀਆਂ, ਉਹਨਾਂ ਨੂੰ ਕੰਮ ਕਰਨਾ ਵੀ ਚਾਹੀਦਾ, ਲੇਕਿਨ ਜਿਹੜੇ ਐਦਾਂ ਭਰਾ ਕੰਮ ਆਪਣਾ ਮਿਹਨਤ ਨਾਲ ਕਰਦੇ ਆ, ਇਮਾਨਦਾਰੀ ਨਾਲ ਕਰਦੇ ਆ, ਛੁੱਟੀ ਦੇ ਟਾਈਮ ਤੋਂ ਵੀ ਬਾਅਦ, ਉਹਨਾਂ ਦੀ ਸ਼ਲਾਘਾ ਬਣਦੀ ਹੈ ਔਰ ਇਹਨਾਂ ਨੂੰ ਬੈਨੀਫਿਟਸ ਮਿਲਣਾ ਵੀ ਚਾਹੀਦਾ। ਅੰਕਲ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਦਲਬਾਗ, ਦਲਬਾਗ ਸਿੰਘ।
ਹੈ ਦਿਲਬਾਗ, ਮਤਲਬ ਦਿਲ ਗਾਰਡਨ ਗਾਰਡਨ।
ਅੱਛਾ, ਬੜੇ ਖੁਸ਼ ਦਿਲ ਲੱਗ ਰਹੇ ਹੋ। ਅੱਛਾ ਅੰਕਲ, ਜੇ 2.5 ਲੱਖ ਮਿਲਦਾ ਜ਼ਿੰਦਗੀ ਬਿਹਤਰ ਕਿੰਨੀ ਹੋਊਗੀ? ਫਾਇਦਾ ਹੋਊਗਾ?
ਟਾਈਮ ਪਾਸ ਹੋ ਜਾਂਦਾ।
ਟਾਈਮ ਪਾਸ ਹੀ ਆ। ਹੁਣ ਜਿਹੜਾ ਘਰ ਆ ਉਹ ਬਾਲਿਆਂ ਵਾਲਾ ਕਿ
ਬਾਲਿਆਂ ਵਾਲਾ ਕੱਚਾ ਹੈ।
ਕੱਚਾ?
ਹਾਂ।
ਤੇ ਤੁਸੀਂ ਕੰਮ ਕੀ ਕਰਦੇ ਸੀ?
ਮੈਂ ਤਾਂ ਦਿਹਾੜੀ ਦੱਪਾ ਹੀ ਕਰਦਾ ਸੀ।
ਦਿਹਾੜੀ ਟੱਪਾ ਹੀ ਕੀਤਾ। ਠੀਕ ਹੈ, ਪਰ ਆਪਣਾ ਸੁਪਨਾ ਹੁੰਦਾ ਨਾ ਕਿ ਆਪਣੇ ਸਿਰ ਤੇ ਵੀ ਛੱਤ ਹੋਵੇ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ। ਤੁਹਾਡੇ ਫਿਰ ਆਪਣੀ ਆਪਣੀ ਜ਼ਮੀਨ ਹੈਗੀ ਤੁਹਾਡੇ ਕੋਲ?
ਨਹੀਂ।
ਆਪਣੀ ਜ਼ਮੀਨ ਨਹੀਂ ਆ?
ਹਾਂਜੀ।
ਫਿਰ ਜਿਵੇਂ ਸ਼ਰਵਲ ਪਾਜੀ ਕਹਿੰਦੇ ਆਪਣੀ।
ਹੈਗਾ ਇਹਦਾ ਆਪਣਾ ਹੀ ਆ ਥਾਂ, ਆਪਣਾ ਹੀ ਆ ਜੀ, ਇਹ ਸਿਆਣਾ ਹੋਇਆ ਥਾਂ ਇਹਦਾ ਆਪਣਾ
ਆ ਕਿਹੜਾ?
ਅੱਛਾ ਚਲੋ ਠੀਕ ਹੈ, ਕਨਫਿਊਜ਼ਨ ਹੈ, ਕਹਿੰਦੇ ਉਹਨਾਂ ਨੂੰ ਗੱਲ ਸਮਝ ਲੱਗੀ, ਆਪਣੀ ਜ਼ਮੀਨ ਹੋਣੀ ਆ।
ਹੀ ਆ।
ਤੁਸੀਂ ਇਹਨਾਂ ਦੇ ਕੀ ਲੱਗਦੇ ਆ?
ਮੈਂ ਇਹਨਾਂ ਦੇ ਕੋਲ ਰਹਿੰਦਾ ਜੀ, ਨੇੜੇ ਆ।
ਅੱਛਾ ਜੀ, ਤੁਸੀਂ ਵੀ ਆਪਣਾ ਫਾਰਮ ਭਰਨਾ ਹੈ?
ਹਾਂਜੀ। ਹਾਂਜੀ, ਮੈਂ ਭਰਾਈ।
ਤੁਹਾਡਾ ਨਾਂ ਕੀ ਹੈ?
ਮੇਰੇ ਨਾਂ ਜੋਗੀ ਆ।
ਜੋਗੀ।
ਹਾਂਜੀ।
ਤੇ ਠੀਕ ਹੈ, ਜਿਹੜੀ ਸਰਕਾਰ ਦਾ ਉਪਰਾਲਾ ਹੈ ਤੁਹਾਨੂੰ ਕਿੱਦਾਂ ਲੱਗਿਆ?
ਵਧੀਆ ਲੱਗਿਆ ਜੀ, ਚਲੋ ਕੋਠਾ ਬਣ ਜੂ, ਸਾਤੋਂ ਪੈਣਾ ਨਹੀਂ। ਠੀਕ।
ਕਰ ਦੋ, ਸਾਈਨ ਕਰ ਦੋ। ਤਾਂ ਜੋਗੀ ਰਾਮ ਜੀ ਸਾਈਨ ਕਰ ਰਹੇ ਨੇ ਔਰ ਦੀਪਕ ਖੋਸਲਾ ਨੇ ਉਹਨਾਂ ਨੂੰ ਫਾਰਮ ਜਿਹੜਾ ਕੱਢ ਕੇ ਦੇ ਦਿੱਤਾ ਹੈ, ਆਧਾਰ ਕੰਸੈਂਟ ਬਾਈ ਦਾ ਐਪਲੀਕੈਂਟ। ਤਾਂ ਇਹ ਜਿਹੜੇ ਐਪਲੀਕੈਂਟ ਨੇ ਉਹਨਾਂ ਵੱਲੋਂ ਕੰਸੈਂਟ ਦਿੱਤੀ ਜਾ ਰਹੀ ਹੈ। ਔਰ ਠੀਕ ਹੈ, ਚੰਗੀ ਗੱਲ ਹੈ, ਜਿਹੜੇ ਸਾਡੇ ਸ਼ਹਿਰ ਦੇ ਨੌਜਵਾਨ ਭਰਾ ਕੰਮ ਕਰ ਰਹੇ ਨੇ ਅਸੀਂ ਉਹਨਾਂ ਦੀ ਵੀ ਸ਼ਲਾਘਾ ਕਰਦੇ, ਤੇ ਜੇ ਸਰਕਾਰ ਇਸ ਤਰੀਕੇ ਮਦਦ ਕਰ ਰਹੀ ਹੈ ਤਾਂ ਸਰਕਾਰ ਦੀ ਵੀ ਸ਼ਲਾਘਾ ਹੈ, ਔਰ ਉਸ ਤੋਂ ਬਾਅਦ ਸ਼ਲਾਘਾ ਇਹਨਾਂ ਆਮ ਲੋਕਾਂ ਦੀ, ਕਿਉਂਕਿ ਇਹ ਡਾਇਰੈਕਟ ਇਨਡਾਇਰੈਕਟ ਟੈਕਸ ਦਿੰਦੇ ਆ ਤਾਂ ਸਰਕਾਰਾਂ ਚੱਲਦੀਆਂ। ਇਹ ਕੋਈ ਅਹਿਸਾਨ ਨਹੀਂ ਆ, ਇਹ ਸਾਡਾ ਹੱਕ ਹੀ ਹੈ। ਔਰ ਜਿਵੇਂ ਬਜ਼ੁਰਗ ਜੀ ਨਾਲ, ਬਜ਼ੁਰਗ ਅੰਕਲ ਨਾਲ ਗੱਲਬਾਤ ਕੀਤੀ, ਮੇਰੇ ਖਿਆਲ 80 ਪਲੱਸ ਏਜ ਹੋਣੀ ਆ, ਉਹ ਕਹਿੰਦੇ ਕਿ ਯਾਰ ਦਿਹਾੜੀ ਟੱਪਾ ਹੀ ਕੀਤਾ ਲੇਕਿਨ ਘਰ ਦੀ ਛੱਤ ਤੱਕ ਨਹੀਂ ਪਈ। ਤਾਂ ਇਹ ਵੀ ਸਮਝਣਾ ਪੈਣਾ ਕਿ ਸਾਡੇ ਇੱਥੇ ਬਿਲੋ ਪਾਵਰਟੀ ਲਾਈਨ ਕਿੰਨੇ ਲੋਕ ਰਹਿੰਦੇ ਆ ਔਰ ਮਹਿੰਗਾਈ ਕਿੰਨੀ ਆ, ਜਾਂ ਲੋਕ ਆਪਣੀ ਹੱਕਾਂ ਪ੍ਰਤੀ ਜਾਗਰਤ ਕਿੰਨੇ ਘੱਟ ਆ, ਇਹ ਵੀ ਗੱਲ ਸਮਝਣੀ ਪੈਣੀ ਆ। ਕੁਝ ਮੀਡੀਆ ਦੇ ਆਉਣ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਇਨਫੋਰਮੇਸ਼ਨ ਟਰੈਵਲ ਕਰਦੀ ਆ, ਪਹਿਲਾਂ ਇਨਫੋਰਮੇਸ਼ਨ ਟਰੈਵਲ ਵੀ ਨਹੀਂ ਸੀ ਕਰਦੀ। ਮੈਂ ਇੱਕ ਵਾਰੀ ਤੁਹਾਨੂੰ ਪੜ੍ਹਾ ਵੀ ਦਿੰਦਾ ਜਿਹੜੀ ਆਪਾਂ ਅੰਦਰ ਗੱਲਾਂ ਬਾਤਾਂ ਕੀਤੀਆਂ ਕਿ ਸਪੈਸ਼ਲ ਕੈਂਪ ਜਿਹੜਾ ਹੈ ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ 2.0, ਔਰ ਇਹ 31 ਤਰੀਕ ਦੀ ਜਿਹੜੀ ਆ ਲਾਸਟ ਡੇਟ ਹੈ। ਤਾਂ ਤੁਸੀਂ ਵੀ ਆਪਣੇ ਆਲੇ ਦੁਆਲੇ ਜਿਹੜੇ ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਜਾਂ ਜਾਣਕਾਰ ਜਿਹੜੇ ਤੁਹਾਨੂੰ ਲੱਗਦਾ ਕਿ ਆਰਥਿਕ ਤੌਰ ਤੇ ਕਮਜ਼ੋਰ ਨੇ, ਉਹਨਾਂ ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ 2.0 ਸਕੀਮ ਅਧੀਨ ਆਰਥਿਕ ਰੂਪ ਨਾਲ ਕਮਜ਼ੋਰ ਪਰਿਵਾਰਾਂ ਨੂੰ ਉਹਨਾਂ ਦੀ ਆਪਣੀ ਉਪਲਬਧ ਜ਼ਮੀਨ ਤੇ, ਇਹ ਗੱਲ ਸਮਝਣੀ ਪੈਣੀ ਹੈ, ਜਿਨ੍ਹਾਂ ਕੋਲ ਆਪਣੀ ਜ਼ਮੀਨ ਹੈ, ਮਲਕੀਅਤ ਹੈ, ਇਹ ਨਹੀਂ ਕਿ ਮੈਂ ਕਿਰਾਏ ਤੇ ਰਹਿਣਾ ਜੀ ਤਾਂ ਮੈਂ ਤੁਹਾਨੂੰ ਕਿਰਾਏ ਵਾਲੀ ਜਿਹੜੀ ਡੀਡ ਹੈ ਉਹ ਲਿਆ ਕੇ ਦੇ ਦਿੰਦਾ, ਕਿਰਾਇਆ ਨਹੀਂ, ਉਹਨਾਂ ਕੋਲ ਆਪਣੀ ਜ਼ਮੀਨ ਉਪਲਬਧ ਹੋਣੀ ਚਾਹੀਦੀ ਆ। ਤਾਂ ਨਵੇਂ ਪੱਕੇ ਘਰ ਬਣਾਉਣ ਲਈ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ 2.5 ਲੱਖ ਰੁਪਏ ਤੱਕ ਦੀ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ ਔਰ ਇਹ ਪੈਸੇ ਤੁਸੀਂ ਵਾਪਸ ਨਹੀਂ ਕਰਨੇ, ਪਰ ਇਹ ਪੈਸੇ ਇਕੱਠੇ ਨਹੀਂ ਮਿਲਣੇ। ਇਹ ਨਾ ਸਮਝਿਓ ਕਿ ਆਪਾਂ ਸਾਰੇ ਡਾਕੂਮੈਂਟ ਲੈ ਆਏ ਆ, ਐਮਸੀ ਤੋਂ ਤਸਦੀਕ ਕਰਾ ਲਿਆ ਤੇ ਅੰਦਰ ਜਾ ਕੇ ਸਾਨੂੰ 2.5 ਲੱਖ ਮਿਲ ਜਾਣਾ, ਐਦਾਂ ਨਹੀਂ ਹੈ। ਤੁਹਾਡਾ ਫਾਰਮ ਫਿਲ ਹੋਵੇਗਾ। ਉਸ ਤੋਂ ਬਾਅਦ ਉਹ ਕਹਿੰਦੇ ਕਿ ਜਦੋਂ ਨੀਆਂ ਭਰਦੇ ਆ 12,500 ਮਿਲਦਾ, ਫਿਰ ਹੌਲੀ ਹੌਲੀ ਸਟੈਪ ਬਾਏ ਸਟੈਪ 2.5 ਲੱਖ ਤੱਕ ਦੀ ਪੇਮੈਂਟ ਜਿਹੜੀ ਤੁਹਾਨੂੰ ਉਹ ਮਿਲਦੀ ਹੈ। ਤਾਂ ਸ਼ਲਾਘਾ ਬਣਦੀ ਹੈ ਸਰਕਾਰਾਂ ਦੀ, ਲੇਕਿਨ ਨਾਲ ਦੀ ਨਾਲ ਇਹ ਵੀ ਸਮਝਣਾ ਜ਼ਰੂਰੀ ਹੈ ਕਿ ਲੋਕ ਹਾਲੇ ਵੀ, ਜਿਵੇਂ ਬਜ਼ੁਰਗ ਅੰਕਲ ਨਾਲ ਗੱਲਬਾਤ ਕੀਤੀ, 80 ਪਲੱਸ ਏਜ ਹੋਣੀ ਹੈ, ਕਿ ਆਪਾਂ ਸਮਝੀਏ ਕਿ ਗਰੀਬੀ ਕਿੰਨੀ ਹੈ ਸਾਡੇ ਦੇਸ਼ ਵਿੱਚ, ਬਿਲੋ ਪਾਵਰਟੀ ਲਾਈਨ ਕਿੰਨੇ ਲੋਕ ਰਹਿ ਰਹੇ ਆ, ਕਿ 80 ਸਾਲ ਤੋਂ ਵੀ ਵੱਧ ਉਮਰ ਹੋ ਗਈ। ਬਜ਼ੁਰਗ ਕਹਿੰਦਾ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਦਿਹਾੜੀ ਟੱਪਾ ਕੀਤਾ, ਲੇਕਿਨ ਹਾਲੇ ਤੱਕ ਸਿਰ ਤੇ ਆਪਣੀ ਛੱਤ ਨਹੀਂ ਹੈ, ਹਾਲੇ ਵੀ ਉਹ ਨੀਲੀ ਛੱਤ ਦੇ ਹੇਠਾਂ ਹੀ ਪੈਂਦਾ। ਤਾਂ ਵੱਡੇ ਸਵਾਲ ਨੇ ਕਿ ਸਾਰਿਆਂ ਦੀ ਡਿਵੈਲਪਮੈਂਟ ਕਦੋਂ, ਕਿਉਂਕਿ ਕਿਹਾ ਜਾਂਦਾ ਸਬਕਾ ਸਾਥ ਸਬਕਾ ਵਿਕਾਸ, ਪਰ ਵਿਕਾਸ ਕੁਝ ਚੁਣਿੰਦਾ ਲੋਕਾਂ ਦਾ ਹੀ ਹੁੰਦਾ, ਆਮ ਲੋਕ ਵਿਕਾਸ ਤੋਂ ਪਿੱਛੇ ਰਹਿੰਦੇ। ਲੇਕਿਨ ਫਿਰ ਵੀ ਤਾਰੀਫ ਅੱਜ ਆਏ ਆ, ਤਾਰੀਫ ਵੀ ਨਾਲ ਦੀ ਨਾਲ ਬਣਦੀ ਹੈ। ਔਰ 50 ਲੋਕਾਂ ਨੇ ਹਾਲੇ ਤੱਕ ਫਾਰਮ ਭਰ ਦਿੱਤਾ ਔਰ ਤਕਰੀਬਨ ਤਕਰੀਬਨ ਮੇਰੇ ਖਿਆਲ ਇੱਥੇ ਅੰਦਰ 15-20 ਜਣੇ ਹੋ ਰਿਹਾ, ਤਾਂ 60-70 ਅੱਜ ਜੇ ਸਾਈਟ ਚੱਲਦੀ ਰਹੀ ਤਾਂ 60-70 ਜਣੇ ਅੱਜ ਹੋ ਜਾਣਗੇ। ਕੱਲ ਵੀ ਉਹ ਕਹਿੰਦੇ ਸੀ ਇਸੇ ਤਰੀਕੇ ਬੈਠਾਂਗੇ, ਸ਼ਰਵਲ ਖੋਸਲਾ ਕਹਿੰਦੇ ਕੱਲ ਵੀ ਅਸੀਂ ਇਸੇ ਤਰੀਕੇ ਆਪਣੀਆਂ ਸੇਵਾਵਾਂ ਦੇਵਾਂਗੇ, 31 ਤਰੀਕ ਨੂੰ ਵੀ ਦੇਵਾਂਗੇ, ਜਿਹੜੀਆਂ ਸੇਵਾਵਾਂ ਉਹ ਦੇਵਾਂਗੇ। ਤਾਂ ਜਿਹੜੇ ਭੈਣ ਭਰਾ ਆਰਥਿਕ ਤੌਰ ਤੇ ਕਮਜ਼ੋਰ ਨੇ, ਆਰਥਿਕ ਰੂਪ 'ਚ ਕਮਜ਼ੋਰ ਨੇ ਔਰ ਉਹਨਾਂ ਕੋਲ ਆਪਣੀ ਜ਼ਮੀਨ ਉਪਲਬਧ ਹੈਗੀ ਹੈ, ਉਹ ਸਰਕਾਰ ਦੇ 2.5 ਲੱਖ ਦੀ ਯੋਜਨਾ ਦਾ ਫਾਇਦਾ ਲੈਣਾ ਚਾਹੁੰਦੇ ਆ, ਲਾਭ ਲੈਣਾ ਚਾਹੁੰਦੇ ਆ, ਉਹ ਅਪਲਾਈ ਕਰ ਦੇਣ। ਲੇਕਿਨ ਦਸਤਾਵੇਜ਼ ਜ਼ਰੂਰ ਨਾਲ ਲੈ ਕੇ ਆਉਣੇ। ਦਸਤਾਵੇਜ਼ ਵਿੱਚ ਇੱਕ ਵਾਰੀ ਪੜ੍ਹਾ ਦਈਏ ਤਾਂ ਜੋ ਕਿਸੇ ਅੰਦਰ ਕੋਈ ਕਨਫਿਊਜ਼ਨ ਨਾ ਰਹਿ ਜਾਵੇ। ਐਪਲੀਕੇਸ਼ਨ ਫਾਰਮ ਸਮੇਤ ਦੋ ਪਾਸਪੋਰਟ ਸਾਈਜ਼ ਫੋਟੋਗ੍ਰਾਫਸ, ਪਲਾਟ ਮਕਾਨ ਦੀ ਫੋਟੋ, ਹਲਫੀਆ ਬਿਆਨ, ਰਜਿਸਟਰੀ ਫਰਦ ਦੀ ਕਾਪੀ, TS1 ਦੀ ਕਾਪੀ, ਲਾਲ ਲਕੀਰ ਸੰਬੰਧੀ ਘੋਸ਼ਣਾ ਪੱਤਰ, ਆਮਦਨ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਆਧਾਰ ਕਾਰਡ, ਵੋਟਰ ਕਾ ਪਛਾਣ ਪੱਤਰ ਦੀ ਕਾਪੀ, ਬੈਂਕ ਪਾਸਬੁੱਕ ਦੀ ਕਾਪੀ, ਬਿਜਲੀ ਪਾਣੀ ਸੀਵਰੇਜ ਬਿੱਲ ਦੀ ਕਾਪੀ, ਮਕਾਨ ਦਾ ਨਕਸ਼ਾ। ਸੋ ਇੱਕ ਵਾਰ ਇੱਥੇ ਕਰ ਦਿਓ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਹਨੂੰ ਸਾਰੇ ਨੂੰ ਪੜ੍ਹ ਸਕਦੇ ਹੋ। ਔਰ ਉਮੀਦ ਕਰਦੇ ਹਾਂ ਕਿ ਲਾਭ ਹਰ ਇੱਕ ਲੋੜਵੰਦ ਤੱਕ ਪਹੁੰਚੇਗਾ ਔਰ ਸਾਡੇ ਵੱਲੋਂ ਕੋਸ਼ਿਸ਼ ਸੀ ਤਾਂ ਜੋ ਅਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕੀਏ। ਉਮੀਦ ਕਰਦੇ ਹਾਂ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਣੀ ਚਾਹੁੰਦੇ ਹਾਂ ਉਹ ਪਹੁੰਚੀ ਹੋਵੇਗੀ। ਬੜੇ ਨਾਲ ਵੀ ਤੇ nawanshahr ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ। ਸਤਿ ਸ਼੍ਰੀ ਅਕਾਲ।